ਵਿਧਾਨ ਸਭਾ ਹਲਕਾ ਡੇਰਾ ਬਾਬਾ ਨਾਨਕ ਅੰਦਰ ਪੈਂਦੇ ਪਿੰਡ ਪੱਖੋ ਮਹਾਮਾਰਾ ਵਿਖੇ ਬੀਤੀ ਰਾਤ ਕਰੀਬ ਬਾਰਾਂ ਵਜੇ ਚੱਲ ਰਹੀ ਤੇਜ਼ ਹਵਾ ਦੀ ਵਜ੍ਹਾ ਨਾਲ ਕਣਕ ਦੇ ਖੇਤਾਂ ਦੇ ਨਾਲ ਲੱਗਦੇ ਪਈ ਰੂੜੀ ਵਿੱਚੋਂ ਨਿਕਲੀ ਚੰਗਿਆੜੀ ਨਾਲ ਕਿਸਾਨਾਂ ਦੀ ਪੁੱਤਾਂ ਵਾਂਗਰ ਪਾਲੀ ਹੋਈ ਕਣਕ ਦੀ ਫਸਲ ਅਤੇ ਨਾੜ ਸੜ ਕੇ ਸਵਾਹ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪੀੜਤ ਕਿਸਾਨ ਸਾਬਕਾ ਸਰਪੰਚ ਬਲਬੀਰ ਸਿੰਘ ਨੇ ਦੱਸਿਆ ਕਿ ਮੈਂ ਆਪਣੀ ਕਣਕ ਦਾ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ ਵਿਖੇ ਤੋਲ ਕਰਵਾ ਰਿਹਾ ਸੀ ਤਾਂ ਮੈਨੂੰ ਬੀਤੀ ਰਾਤ ਬਾਰਾਂ ਵਜੇ ਦੇ ਕਰੀਬ ਫੋਨ ਆਇਆ ਕਿ ਤੁਹਾਡੇ ਖੇਤਾਂ ਵਿੱਚ ਅੱਗ ਲੱਗੀ ਹੋਈ ਹੈ, ਤਾਂ ਮੇਰੇ ਵੱਲੋਂ ਤੁਰੰਤ ਆਪਣੇ ਪਰਿਵਾਰਕ ਮੈਂਬਰਾਂ ਨੂੰ ਸੂਚਿਤ ਕੀਤਾ ਗਿਆ, ਜਿਨ੍ਹਾਂ ਵੱਲੋਂ ਟਰੈਕਟਰਾਂ ਅਤੇ ਪਿੰਡ ਵਾਸੀਆਂ ਦੀ ਮਦਦ ਨਾਲ ਭਾਰੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ, ਪਰ ਓਨੇ ਚਿਰ ਤੱਕ ਕਰੀਬ ਇੱਕ ਏਕੜ ਦੇ ਕਰੀਬ ਕਣਕ ਅਤੇ ਨਾੜ ਸੜ ਕੇ ਸਵਾਹ ਹੋ ਚੁੱਕਾ ਸੀ। ਉਹਨਾਂ ਦੱਸਿਆ ਕਿ ਇਸ ਸੰਬੰਧ ਵਿੱਚ ਪਿੰਡ ਦੇ ਸਰਪੰਚ ਵੱਲੋਂ ਸ੍ਰੀ ਕਰਤਾਰਪੁਰ ਕੋਰੀਡੋਰ ਅੰਦਰ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੂੰ ਸੂਚਿਤ ਕੀਤਾ ਗਿਆ, ਪਰ ਉਹਨਾਂ ਵੱਲੋਂ ਇੱਕ ਵਾਰ ਫੋਨ ਚੁੱਕਣ ਤੋਂ ਬਾਅਦ ਫੋਨ ਸਵਿਚ ਆਫ ਕਰ ਦਿੱਤਾ ਗਿਆ। ਅਗਰ ਜੇ ਫਾਇਰ ਬ੍ਰਿਗੇਡ ਦੀ ਗੱਡੀ ਉਹਨਾਂ ਕੋਲ ਸਮੇਂ ਸਿਰ ਪਹੁੰਚ ਜਾਂਦੀ ਤਾਂ ਉਹਨਾਂ ਦਾ ਇਹ ਨੁਕਸਾਨ ਹੋਣੋਂ ਬਚ ਜਾਣਾ ਸੀ। ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਡੇਰਾ ਬਾਬਾ ਨਾਨਕ ਨਗਰ ਕੌਂਸਲ ਦੀ ਫਾਇਰ ਬ੍ਰਿਗੇਡ ਗੱਡੀ ਬਟਾਲਾ ਤੋਂ ਡੇਰਾ ਵਾਪਸ ਲਿਆਂਦੀ ਜਾਵੇ ਅਤੇ ਉਹਨਾਂ ਦੇ ਹੋਏ ਨੁਕਸਾਨ ਦੀ ਗਿਰਦਾਵਰੀ ਕਰਾ ਕੇ ਉਚਿਤ ਮੁਆਵਜ਼ਾ ਦਿੱਤਾ ਜਾਵੇ। ਇਸ ਸੰਬੰਧੀ ਜਦੋਂ ਸਾਡੇ ਵੱਲੋਂ ਨਾਇਬ ਤਹਿਸੀਲਦਾਰ ਡੇਰਾ ਬਾਬਾ ਨਾਨਕ ਅਰਮਾਨਦੀਪ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਇਹ ਮਾਮਲਾ ਮੀਡੀਆ ਕਰਮੀਆਂ ਵੱਲੋਂ ਮੇਰੇ ਧਿਆਨ ਵਿੱਚ ਲਿਆਂਦਾ ਗਿਆ ਹੈ ਤੇ ਇਸ ਸੰਬੰਧ ਵਿੱਚ ਪਟਵਾਰੀ ਨੂੰ ਰਿਪੋਰਟ ਬਣਾਉਣ ਦੇ ਨਿਰਦੇਸ਼ ਜਾਰੀ ਕਰ ਦਿੱਤੇ ਹਨ। ਰਿਪੋਰਟ ਆਉਣ ਉਪਰੰਤ ਪੀੜਤ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ ਅਤੇ ਜੋ ਫਾਇਰ ਬ੍ਰਿਗੇਡ ਦੇ ਅਧਿਕਾਰੀਆਂ ਨੇ ਅਣਗਹਿਲੀ ਕੀਤੀ ਹੈ, ਉਹਨਾਂ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ। Bureau report, all Punjab news.
ਕੀ ਨਾਮ ਆਪਣਾ?
ਸਰਦਾਰ ਬਲਬੀਰ ਸਿੰਘ, ਪਿੰਡ ਸਾਬਕਾ ਸਰਪੰਚ, ਪਿੰਡ ਪੱਖੋਕੇ ਮਹਿਮਾਰਾ, ਤਹਿਸੀਲ ਡੇਰਾ ਬਾਬਾ ਨਾਨਕ।
ਸਰ, ਜਿਹੜੀ ਬੀਤੀ ਰਾਤ ਅੱਗ ਲੱਗਣ ਦੀ ਘਟਨਾ ਹੋਈ ਹੈ, ਕੀ ਗੱਲਬਾਤ ਹੋਈ ਹੈ ਜੀ?
ਮੈਂ ਮੰਡੀ ਕਣਕ ਤਲਾਉਣ ਗਿਆ ਸੀ ਤੇ ਮ- ਮੈਨੂੰ ਫੋਨ ਗਿਆ ਭਈ ਤੁਹਾਡੇ ਖੇਤ 'ਚ ਅੱਗ ਲੱਗੀ, ਪਿੰਡ ਦੇ ਨਾਲ ਹੈ ਬਿਲਕੁਲ ਖੇਤਨੀ ਦੇ, ਤੇ ਉੱਥੇ ਕਿਸੇ ਨੇ ਚੰਗਿਆੜੀ ਰਾਤ ਸੁੱਟੀ ਆ। ਤੇ ਮੈਂ ਫਿਰ ਆਪਣੇ ਭਰਾ ਨੂੰ ਫੋਨ ਕੀਤਾ ਕਿ ਤੋਲ ਲੱਗਾ, ਮੈਂ ਤਾਂ ਆ ਨਹੀਂ ਸਕਿਆ। ਇਹਨਾਂ ਨੇ ਫਿਰ ਦੋ ਤਿੰਨ ਟਰੈਕਟਰ ਲਿਆ ਕੇ ਤੇ ਬੜੀ ਔਖੀ ਰਾਤ ਅੱਗ ਬੁਝਾਈ ਆ, ਕੋਈ ਪਿੰਡ ਨਾਲ ਪਿਆ। ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਵਾ, ਉਹਨਾਂ ਫੋਨ ਚੁੱਕਿਆ ਵੀ ਮੁੜ ਕੇ ਫੋਨ ਬੰਦ ਕਰ ਦਿੱਤਾ ਕੋਈ ਦੂਰ ਵਾਲਿਆਂ ਨੇ, ਨਹੀਂ ਚੁੱਕਿਆ ਮੁੜ ਕੇ। ਬਹੁਤ ਫੋਨ ਲਾਏ ਉਹਨਾਂ ਨੂੰ।
ਕਿੰਨਾ ਕੁ ਨੁਕਸਾਨ ਹੋਇਆ ਜੀ?
ਵਿਗਾ ਤੇ ਨਾੜ ਸੜ ਗਿਆ ਤੇ ਵਿਗਾ ਕਣਕ ਸੜ ਗਈ ਆ। ਲਗਭਗ ਚਲੋ ਛੱਬੀ ਕੁ ਕੁਇੰਟਲ ਨਿਕਲਦੀ ਆ ਤੇ ਬਾਰਾਂ ਤੇਰਾਂ ਕੁਇੰਟਲਾਂ ਦਾ ਨੁਕਸਾਨ ਹੋ ਗਿਆ।
ਤੇ ਸਰ, ਇਹਦੇ ਸੰਬੰਧ ਚ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਜੀ?
ਪੁਲਿਸ ਰਾਤ ਆਈ ਸੀ ਤੇ ਫੋਟੋ ਫੋਟੋ ਲਾ ਕੇ ਲੈ ਗਈ ਸੀ।
ਹੂੰ ਹੂੰ
ਉਹਨਾਂ ਵੀ ਫੋਨ ਕੀਤਾ ਉਹਨੂੰ ਫਾਇਰ ਬ੍ਰਿਗੇਡ ਨੂੰ ਤੇ ਉਹਨਾਂ ਨੇ ਫੋਨ ਨਹੀਂ ਚੁੱਕਿਆ।
ਸਰ, ਇੱਥੇ ਦੋ ਗੱਡੀਆਂ ਨੇ, ਇੱਕ ਤਾਂ ਕੋਰੀਡੋਰ ਦੇ ਅੰਦਰ ਹੈ ਜੀ, ਕੋਰੀਡੋਰ ਦੇ ਹਨਾ, ਇੱਕ ਨਗਰ ਕੌਂਸਲ ਦੀ ਗੱਡੀ ਸੀ ਜੋ ਕਿ ਇੱਥੋਂ ਬਟਾਲਾ ਸ਼ਿਫਟ ਹੋ ਗਈ ਹੈ।
ਹੂੰ।
ਜੇ ਇੱਥੋਂ ਮਾਰੋ ਨਗਰ ਕੌਂਸਲ ਦੀ ਗੱਡੀ ਹੁੰਦੀ ਤੇ ਇਹ ਨੁਕਸਾਨ ਉਹਨੂੰ ਬਚ ਸਕਦਾ ਹੈ।
ਆ ਹੋ ਸਕਦਾ ਵਾ, ਪਰ ਉਹ ਨਾ ਫੋਨ ਚੁੱਕਿਆ ਕੋਈ ਡੋਰੇ ਵਾਲਿਆਂ, ਪਰ ਮੁੜ ਕੇ ਫੋਨ ਨਹੀਂ ਚੁੱਕਿਆ ਉਹਨਾਂ, ਬੰਦ ਕਰ ਦਿੱਤਾ।
ਕੀ ਮੰਗ ਕਰਦੇ ਆਪਾਂ?
ਮੰਗ ਇਹੋ ਕਰਦੇ ਆ ਵੀ ਜੇ ਮੈਂ ਤਾਂ ਨਾ ਵੀ ਪਿੰਡ ਦੇ ਵਾਲਿਆਂ ਨੂੰ, ਵਾਸੀਆਂ ਨੂੰ ਕਹਿਣਾ ਚਾਹੀਦਾ ਵੀ ਲਾਗੇ ਚਾਗੇ ਧਿਆਨ ਰੱਖਣ। ਜਿੱਦਾਂ ਚੰਗਿਆੜੀ ਇੱਥੇ ਸੁੱਟੀ ਇਹਨਾਂ ਨੇ ਲਫਾਫਾ ਭਰ ਕੇ, ਇਹ ਨਾ ਇਹੋ ਜਿਹੇ ਕੰਮ ਕਰਨ। ਜੇ ਕੰਮ ਨਾ ਕਰਦੇ ਤੇ ਅੱਗ ਨਹੀਂ ਲੱਗ ਸਕਦੀ।
ਸਰ, ਕੀ ਅੱਗ ਦਾ ਕਾਰਨ ਫਿਰ ਤੁਸੀਂ ਰੂੜੀ ਦੀ ਚੰਗਿਆੜੀ ਨੂੰ ਮੰਨਦੇ ਜੀ?
ਚੰਗਿਆੜੀ ਨੂੰ ਮੰਨਦੇ ਅਸੀਂ, ਕਿਉਂ ਇੱਥੇ ਨਾ ਰਾਤ ਲਫਾਫਾ ਸੁੱਟਿਆ ਵਾ ਤੇ ਲਫਾਫੇ ਦੇ ਵਿੱਚ ਅੱਗ ਸੀ। ਤੇ
ਇਹ ਸਰ, ਖੁਦ ਲੋਕਾਂ ਨੂੰ ਆਪ ਅਵੇਅਰ ਹੋਣਾ ਚਾਹੀਦਾ ਕਿ ਵੇਖੋ, ਅਨਾਜ ਹੈ ਇੱਕ ਜਿਹੜਾ ਹਰ ਇੱਕ ਨੇ ਇਨਸਾਨ ਨੇ ਖਾਣਾ, ਤੇ ਜੇ ਲੋਕ ਖੁਦ ਆਪ ਹੀ ਅਵੇਅਰ ਨਾ ਹੋਣਗੇ ਤੇ ਫਿਰ ਉਹ ਲਈ ਕੀ ਹੋਊ?
ਆ, ਮੈਂ ਤੇ ਅੱਜ ਵੀ ਬੰਦੇ ਸਵੇਰੇ ਇਕੱਠੇ ਕੀਤੇ ਆ, ਮੰਨਦੇ ਵੀ ਆ ਵੀ ਇੱਥੇ ਰੂੜੀ ਸੁੱਟੀ ਆ ਤੇ ਹੋ ਸਕਦਾ ਲਿਫਾਫਿਆਂ 'ਚ ਅੱਗ ਆਊ, ਲੋਕੀ ਮੰਨਦੇ ਵੀ ਆ।
ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਜਿ ਤੋਂ ਪੁਲਿਸ ਨੂੰ ਜਾਂ ਦੱਸਿਆ ਵੀ ਇਹ ਫਲਾਣੇ ਬੰਦੇ ਨੇ?
ਨਹੀਂ, ਸ਼ੱਕ ਤੇ ਹੁਣ ਕਿਹਦੇ ਦੇ ਕਰਨਾ, ਜੋ ਉਹਦੇ ਨੁਕਸਾਨ ਹੋ ਗਿਆ ਉਹ ਤਾਂ ਹੋ ਗਿਆ ਵਾ, ਹੁਣ ਸ਼ੱਕ ਕਿਤੇ ਕਰੀਏ? ਇੱਥੇ ਜਿਹੜੀ ਨਗਰ ਕੌਂਸਲ ਦੀ ਹੈਗੀ ਸੀਗੀ ਫਾਇਰ ਬ੍ਰਿਗੇਡ ਗੱਡੀ, ਉਹ ਬਟਾਲੇ ਸ਼ਿਫਟ ਹੋ ਗਈ ਆ। ਜੇਕਰ ਉਹ ਬਟਾਲੇ ਸ਼ਿਫਟ ਨਾ ਹੁੰਦੀ, ਇੱਥੇ ਧਿਆਨਪੁਰ ਕਸਬਾ ਵਾ, ਡੇਰਾ ਬਾਬਾ ਨਾਨਕ ਆ, ਸ਼ਾਹਪੁਰ ਜਾਜਣ ਆ, ਹੋਰ ਵੀ ਬਥੇਰੇ ਕਸਬਾ ਵਾ, ਤੇ ਜੇ ਉਹ ਗੱਡੀ ਇੱਥੇ ਹੁੰਦੀ ਤੇ ਨੁਕਸਾਨ ਉਹ ਹੁਣ ਬਚ ਸਕਦਾ ਸੀ। ਤੇ ਇਹ ਤੇ ਬੜਾ ਚਲੋ ਹਿੰਮਤ ਕੀਤੀ ਆ, ਪਿੰਡ ਪੈ ਗਿਆ ਵਾ, ਟਰੈਕਟਰ ਤਿੰਨ ਚਾਰ ਆ ਗਏ ਆ ਤੇ ਉਹਨਾਂ ਨੇ ਬਚਾ ਦਿੱਤਾ ਵਾ।
ਸਰ, ਜਿਹੜੀ ਬੀਤੀ ਰਾਤ ਅੱਗ ਲੱਗੀ ਸੀ, ਤੁਸੀਂ ਮੌਕੇ ਤੇ ਮੌਜੂਦ ਸੀ, ਕੀ ਵਾਕਿਆ ਕੀ ਸੀ ਪੂਰਾ ਜੀ?
ਇੱਥੇ ਅੱਗ ਲੱਗੀ ਹੈ ਜੀ, ਫੋਨ ਗਿਆ ਜੀ ਸਰਪੰਚ ਸਾਹਿਬ ਦਾ, ਮੌਕੇ ਦਾ ਸਰਪੰਚ ਸਾਹਿਬ ਦਾ।
ਜੀ ਜੀ।
ਤੇ ਫੋਨ ਕੀਤਾ ਅਸੀਂ, ਫਿਰ ਦਵਾ ਦਵਾ ਲਿਆ ਕੇ ਟਰੈਕਟਰ ਮਗਰ ਹੈਰਨ ਪਾ ਕੇ ਤੇ ਬਹੁਤ ਤੇਜ਼ੀ ਨਾਲ ਅੱਗ ਬ- ਜਿਹੜੀ ਹੈ ਵੀ ਬੁਝਾਈ ਹੈ ਅਸੀਂ।
ਸਰ, ਕਿਸ ਤਰ੍ਹਾਂ ਫਿਰ ਕਾਬੂ ਅੱਗ ਤੇ ਕਿੱਦਾਂ ਕਾਬੂ ਪਾਇਆ ਜੀ?
ਫਿਰ ਪਿੰਡ ਵਾਲੇ ਵੀ ਪਏ ਸੀ ਇੱਥੇ, ਇੱਕ ਚਬੱਚੇ 'ਚ ਪਾਣੀ ਬਹੁਤ ਜ਼ਿਆਦਾ ਸੀ, ਉੱਥੋਂ ਬਾਲਟੀਆਂ ਨਾਲ ਪਾ ਕੇ, ਕੋਹ ਟਰੈਕਟਰ ਨਾਲ ਹੈਰੋਂ ਨਾਲ ਤਵੇ ਵਾਹ ਕੇ ਫਿਰ ਅੱਗ ਜਿਹੜੀ ਕੰਟਰੋਲ ਕੀਤੀ ਪਿੰਡ ਵਾਲਿਆਂ ਨੇ ਅਸੀਂ।
ਤੇ ਸਰ, ਜਿਹੜੀ ਫਾਇਰ ਬ੍ਰਿਗੇਡ ਨੂੰ ਤੁਸੀਂ ਕਾਲ ਕੀਤੀ, ਰਾਤ ਕੀਤੀ ਸੀ ਕਾਲ?
ਆ ਰਾਤ ਕੀਤੀ ਸਰਪੰਚ ਸਾਹਿਬ ਨੇ ਜੇ ਮੌਕੇ ਤੇ ਆ, ਤੇ ਉਹਨਾਂ ਪਹਿਲੋਂ ਫੋਨ ਚੁੱਕਿਆ, ਬਾਅਦ ਚ ਉਹਨਾਂ ਫੋਨ ਬੰਦ ਕਰਤਾ।
ਲੱਗਦਾ ਕਿ ਉਹਨਾਂ ਦੀ ਬਹੁਤ ਜ਼ਿਆਦਾ ਆਪਣਾ ਵੱਡੀ ਲਾਪਰਵਾਹੀ ਹੈ।
ਹਾਂਜੀ ਹਾਂਜੀ।
ਤੇ ਕੀ ਇਹਨਾਂ ਤੇ ਫਿਰ ਸਰਕਾਰ ਨੂੰ ਐਕਸ਼ਨ ਲੈਣਾ ਚਾਹੀਦਾ?
ਹਾਂਜੀ ਹਾਂਜੀ, ਇਦਾਂ ਬਹੁਤ ਨੁਕਸਾਨ ਹੋ ਸਕਦਾ ਜੇ ਅੱਗ ਨਾ ਕੰਟਰੋਲ ਹੁੰਦੀ। ਇੱਥੇ ਪੱਚੀ ਤੀਹ ਕਿੱਲੇ ਲਾਗੇ ਕਣਕ ਅਜੇ ਖੜੀ ਸੀ।
ਕੀ ਮੰਗ ਕੀ ਕਰਦੇ ਆਪਾਂ?
ਮੰਗ ਸਰ, ਇੱਥੇ ਹੁਣ ਉਹ ਇੱਥੇ ਮੌਕੇ ਤੇ ਬ੍ਰਿਗੇਡ ਆਉਣੀ ਚਾਹੀਦੀ ਸੀ ਤੇ ਉਹ ਹੈ ਨਹੀਂ। ਜੇ ਨਾ ਇੱਥੇ ਪਿੰਡ ਪੈਂਦਾ ਤੇ ਜ਼ਿਆਦਾ ਨੁਕਸਾਨ ਹੋ ਸਕਦਾ ਹੈ।
ਤੇ ਜਿਹੜੀ ਪੁਲਿਸ ਰਾਤ ਹੀ ਆਈ ਸੀ ਕਿ?
ਪੁਲਿਸ ਰਾਤ ਆਈ ਆ, ਉਹਨਾਂ ਅਸੀਂ ਅੱਗ ਬੁਝਾ ਕੇ ਚੱਲ ਗਏ ਆ। ਬਾਅਦ ਚ ਕਿਤੇ ਪੁਲਿਸ ਆਈ ਆ, ਉਹਨਾਂ ਫਿਰ ਫੋ- ਫੋਟੋ ਫਾਟੋ ਕਰਕੇ ਖੜੀ ਇੱਥੋਂ। ਇੱਥੇ ਜੀ ਗਰਦੌਰ ਪਟਵਾਰੀ ਆਉਣ ਤੇ ਮੌਕਾ ਵੇਖਣ ਤੇ ਆਣ ਕੇ ਆਪਣਾ ਸਾਰੀ ਗਰਦਾਵਰੀ ਕਰਕੇ ਜੋ ਨੁਕਸਾਨ ਹੋਇਆ ਉਹਦਾ ਹਰਜਾਨਾ ਭਰਨਾ ਚਾਹੀਦਾ। ਸਰਕਾਰ ਕੋਲ ਬੜੇ ਫੰਡ ਹੁੰਦੇ ਆ ਜੀ, ਸਾਰਾ ਕੁਝ ਹੋ ਸਕਦਾ ਵਾ।
ਸਰ, ਬੀਤੀ ਰਾਤ ਪਿੰਡ ਪੱਖੋਕੇ ਮਹਿਮਾਰਾ ਵਿਖੇ ਅੱਗ ਲੱਗ ਗਈ ਸੀ ਤੇ ਉੱਥੇ ਸਰ ਇੱਕ ਪਈ ਰੂੜੀ ਰੂੜੀ ਤੋਂ ਚੰਗਿਆੜੀ ਨਿਕਲੀ ਤੇ ਅੱਗ ਲੱਗ ਕੇ ਕਰੀਬ ਇੱਕ ਵੀਘਾ ਕਣਕ ਤੇ ਇੱਕ ਵੀਘਾ ਨਾੜ ਸੜ ਗਿਆ। ਕਿਸਾਨਾਂ ਦੀ ਮੰਗ ਹੈ ਕਿ ਮਤਲਬ ਸਾਨੂੰ ਜਿਹੜਾ ਉੱਚੇ ਤੋਂ ਜਿਹੜਾ ਮੁਆਵਜ਼ਾ ਦਿੱਤਾ ਜਾਵੇ।
ਅਹ ਜਿਵੇਂ ਕਿ ਕਿ ਸਾਨੂੰ ਹੁਣੇ ਇਸ ਚੀਜ਼ ਬਾਰੇ ਪਤਾ ਲੱਗਾ ਵਾ ਕੁਝ ਦੇਰ ਪਹਿਲਾਂ ਕਿ ਉੱਥੇ ਅੱਗ ਲੱਗੀ ਸੀਗੀ ਤੇ ਅਸੀਂ ਲੋੜ ਦੀ ਕਾਰਵਾਈ ਲਈ ਪਟਵਾਰੀਆਂ ਨੂੰ ਕਹਿ ਦਿੱਤਾ ਹੈ। ਪਟਵਾਰੀ ਜਿਵੇਂ ਹੀ ਰਿਪੋਰਟ ਬਣਾ ਕੇ ਭੇਜਣਗੇ, ਅਸੀਂ ਲੋੜ ਦਾ ਹੈ ਕਾਰਵਾਈ ਕਰਕੇ ਕਿਸਾਨਾਂ ਨੂੰ ਜੋ ਵੀ ਉਹਨਾਂ ਦਾ ਬਣਦਾ ਮੁਆਵਜ਼ਾ ਵਾ, ਉਹ ਜ਼ਰੂਰ ਉਪਲਬਧ ਕਰਾਵਾਂਗੇ।
ਸਰ, ਉਹਨਾਂ ਦਾ ਇੱਕ ਰੋਸ ਹੈ ਕਿ ਅਸੀਂ ਕੋਰੀਡੋਰ ਫਾਇਰ ਬ੍ਰਿਗੇਡ ਨੂੰ ਕਾਲ ਕੀਤੀ ਸਰ, ਉਹਨਾਂ ਬਾਅਦ 'ਚ ਫੋਨ ਬੰਦ ਕਰ ਦਿੱਤਾ।
ਜੋ ਵੀ ਇਹਦੇ ਬਾਰੇ ਲਈ ਵੀ ਬਣਦੀ ਕਾਰਵਾਈ ਹੋਏਗੀ, ਉਹਦੇ ਵਾਸਤੇ ਮੈਂ ਪੂਰੀ ਰਿਪੋਰਟ ਤਿਆਰ ਕਰਾਂਗਾ। ਉਹਨਾਂ ਤੋਂ ਮੰਗਿਆ ਜਾਏਗਾ ਕਿ ਉਹਨਾਂ ਨੇ ਕਿਉਂ ਇਸ ਤਰੀਕੇ ਕੀਤਾ ਜਾਂ ਜੋ ਵੀ ਇਹਦੇ ਰਿਗਾਰਡਿੰਗ ਇਨਫੋਰਮੇਸ਼ਨ ਹੈਗੀ ਆ, ਉਹ ਪ੍ਰੋਪਰ ਇੱਕ ਰਿਪੋਰਟ ਤਿਆਰ ਕਰਕੇ ਉਹਦੇ ਉੱਤੇ ਵੀ ਬਣਦੀ ਕਾਰਵਾਈ ਕੀਤੀ ਜਾਏਗੀ ਕਿ ਫਾਇਰ ਬ੍ਰਿਗੇਡ ਨੂੰ ਜੇ ਕਾਲ ਕੀਤਾ ਗਿਆ ਤਾਂ ਉਹ ਕਿਉਂ ਨਹੀਂ ਆਇਆ, ਜੋ ਵੀ ਉਹਦੇ ਬਾਰੇ ਰਿਗਾਰਡਿੰਗ ਪ੍ਰੋਬਲਮ ਹੋਏਗੀ। ਠੀਕ ਹੈ ਜੀ।
ਸਰ, ਮੌਕਾ ਦੇਖਿਆ ਗਿਆ ਜੀ ਤੁਹਾਡੇ ਵੱਲੋਂ?
ਅਹ ਜੀ, ਮੈਂ ਬਸ ਜਿਵੇਂ ਤੁਹਾਨੂੰ ਮੈਂ ਦੱਸਿਆ ਕਿ ਹੁਣੇ ਮੈਨੂੰ ਇਸ ਚੀਜ਼ ਬਾਰੇ ਇਨਫੋਰਮੇਸ਼ਨ ਮਿਲੀ ਹੈ ਤੇ ਮੈਂ ਹੁਣੇ ਬਸ ਨਿਕਲਣ ਲੱਗਾ ਵਾਂ ਤੇ ਉੱਥੇ ਜਾ ਕੇ ਮੌਕਾ ਦੇਖ ਕੇ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਨੂੰ ਸੁਣਾਇਆ ਜਾਏਗਾ ਤੇ ਉਹਨਾਂ ਦੇ ਉੱਤੇ ਜੋ ਵੀ ਬਣਦੀ ਕਾਰਵਾਈ ਹੈ ਉਹ ਕੀਤੀ ਜਾਏਗੀ।